ਆ ਹੈਗਾ ਇੱਥੇ ਦਾ ਲੰਗਰ ਹਾਲ, ਲੰਗਰ ਹਾਲ ਤੇ ਆ ਹੈਗਾ ਇੱਥੇ ਕਿਚਨ ਹਾਲ, ਕਿਚਨ ਰਸੋਈ ਵਗੈਰਾ ਜਿੱਥੇ ਫੂਡ ਵਗੈਰਾ ਬਣਾਉਂਦੇ ਆ। ਭਾਰਤ ਦੇ ਅੰਗਰੇਜ਼ ਹਕੂਮਤ ਨੇ ਗੁਰੂ ਕੇ ਬਾਗ ਦੇ ਮੋਰਚੇ ਦੌਰਾਨ ਸੈਂਕੜੇ ਸਿੰਘ ਗ੍ਰਿਫਤਾਰ ਕਰ ਲਏ ਸਨ। ਇਹਨਾਂ ਸਿੰਘਾਂ ਨੂੰ ਕਈ ਦਿਨ ਭੁੱਖਿਆਂ ਰੱਖ ਕੇ ਜਦੋਂ ਅਟਕ ਜੇਲ੍ਹ ਵਿੱਚ ਬੰਦ ਕਰਨ ਦੀ ਕਰਨ ਲਈ ਰੇਲ ਰਾਹੀਂ ਲਿਜਾਇਆ ਜਾ ਰਿਹਾ ਸੀ, ਉਦੋਂ ਪੰਜਾ ਸਾਹਿਬ ਦੇ ਸਿੱਖ ਉਹਨਾਂ ਨੂੰ ਲੰਗਰ ਪ੍ਰਸ਼ਾਦਾ ਛਕਾਉਣ ਦੇ ਖਾਤਰ ਰੇਲ ਗੱਡੀ ਰੋਕਣ ਲਈ ਰੇਲ ਪਟੜੀ 'ਤੇ ਬੈਠੇ ਗਏ ਬੈਠ ਗਏ। ਭਾਈ ਪ੍ਰਤਾਪ ਸਿੰਘ ਜੀ ਅਤੇ ਭਾਈ ਕਰਮ ਸਿੰਘ ਜੀ ਰੇਲ ਗੱਡੀ ਹੇਠ ਆ ਕੇ ਸ਼ਹੀਦ ਹੋ ਗਏ ਸਨ। ਰੇਲ ਗੱਡੀ ਰੋਕਣ ਉਪਰੰਤ ਉਸ ਵਿੱਚ ਗ੍ਰਿਫਤਾਰ ਸਿੱਖਾਂ ਗ੍ਰਿਫਤਾਰ ਸਿੱਖਾਂ ਨੂੰ ਸੰਗਤਾਂ ਵੱਲੋਂ ਲੰਗਰ ਛਕਾਇਆ ਗਿਆ ਅਤੇ ਇਸ ਤੋਂ ਬਾਅਦ ਹੀ ਉਸ ਨੂੰ ਰਵਾਨਾ ਹੋਣ ਦਿੱਤਾ ਗਿਆ ਸੀ। British rule of India capture hundred Sikhs during the procession at Guru Ke Bagh when the Sikhs were sending to Attock jail by keeping them hungry hungry for many days. Then the Sikhs of Panja Sahib sat on the rail for offering the prasad. Bhai Pratap Singh Ji and Bhai Karam Singh Ji got martyrdom by coming under the rail. After halting the rail, the rest Sikhs were offered langar and afterward they were let go. ਸੋ ਆਪਣੀ ਜਿਹੜੀ ਸਿੱਖੀ ਇਤਿਹਾਸ ਦਾ ਇੱਥੇ ਜੋ ਵੀ ਹੈਗਾ ਇੱਥੇ ਸਾਰਾ ਲਾਇਆ ਹੋਇਆ ਲਿਖ ਕੇ ਪ੍ਰੋਪਰ। ਸਰਦਾਰ ਹਰੀ ਸਿੰਘ ਨਲੂਆ ਆਹ ਉਹ ਸ਼ਖਸ ਆ ਤੇ ਇੱਥੇ ਆਪਣੇ ਵਾਹਿਗੁਰੂ ਜੱਸਾ ਸਿੰਘ ਆਹਲੂਵਾਲੀਆ, ਮਹਾਰਾਜਾ ਦਲੀਪ ਸਿੰਘ ਸ਼ੇਰੇ ਪੰਜਾਬ ਦੇ ਲਾਸਟ ਜਿਹੜੇ ਵਾਰਸ ਸੀਗੇ, ਮਹਾਰਾਜਾ ਰਣਜੀਤ ਸਿੰਘ ਜੀ ਦਾ ਦਰਬਾਰ, ਭਾਈ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਗੁਰੂ ਗੋਬਿੰਦ ਸਿੰਘ ਜੀ ਤੇ ਆ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜਾ ਉੱਚ ਪੀਰ ਦੇ ਸਾਹਿਬਜ਼ਾਦੇ ਜੋਰਾਵਰ ਤੇ ਫਤਿਹ ਸਿੰਘ ਜੀ, ਛੋਟੇ ਸਾਹਿਬਜ਼ਾਦੇ ਜੀਤ ਤੇ ਜੁਝਾਰ। ਆਹ ਬਦਾਵਾ ਸੀ ਜਿਹੜਾ ਫਾੜਿਆ ਸੀਗਾ ਮੁਕਤਸਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ। ਭਾਜੀ ਮਣੀ ਭਾਈ ਮਣੀ ਸਿੰਘ ਜੀ ਬੰਦ ਬੰਦ ਕੱਟੇ ਆਰਿਆਂ ਨਾਲ ਚਿਰਾਏ ਗਏ, ਚਰਖਿਆਂ ਤੇ ਚੜ੍ਹੇ ਗਏ। ਗੁਰੂ ਅਰਜਨ ਦੇਵ ਜੀ ਦੇ ਚੌਥੇ ਪਾਤਸ਼ਾਹ ਸ਼੍ਰੀ ਰਾਮਦਾਸ ਜੀ ਦੇ ਘਰ ਬੀਬੀ ਭਾਨੀ ਜੀ ਕੁੱਖੋਂ। ਵਾਹਿਗੁਰੂ ਸੱਚੇ ਪਾਤਸ਼ਾਹ। ਸੋ ਗੁਰੂ ਘਰ ਦੇ ਵਿੱਚ ਚਾਹ ਦਾ ਪ੍ਰਸ਼ਾਦ ਤਿਆਰ ਆ, ਚਾਹ ਲੱਗਣ ਲੱਗੀ ਆ ਤੇ ਚਾਹ ਪੀਂਦੇ ਆ ਹੁਣ। ਚਾਹ ਪੀ ਕੇ ਫਿਰ ਆਪਾਂ ਇੱਥੋਂ ਗਾਹਾਂ ਅੱਗੇ ਨੂੰ ਰਵਾਨਗੀ ਕਰਾਂਗੇ। ਸੋ ਭਾਜੀ ਹੁਣੀ ਸੀਗੇ। ਭਾਈ ਕਿਹੜਾ ਆਪਣਾ ਅਸਾਮ ਤੋਂ ਕਿੱਥੋਂ ਆ ਜੀ?
ਗੁਹਾਟੀ।
ਗੁਹਾਟੀ ਸਿਲੀਗੁੜੀ ਤੋਂ ਆ ਭਾਜੀ ਹੁਣੀ।